ਕੋਈ ਕਾਗਜ਼ ਪੱਤਰ ਜਾਂ ਕੋਈ ਚੈੱਕ ਕੀਤਾ ਗਿਆ?
ਨਾ, ਕੁਛ ਨਹੀਂ ਕਰਿਆ।
ਤੁਹਾਡਾ ਨੰਬਰ ਨਹੀਂ ਹੈ ਅੱਗੇ?
ਨੰਬਰ ਲਿਖਾਉਣਾ ਹੈ ਜੀ।
ਪਿੱਛੇ ਵੀ ਨਹੀਂ ਨੰਬਰ?
ਹਾਂ।
ਤੁਹਾਨੂੰ ਕੁਝ ਵੀ ਨਹੀਂ ਕਿਹਾ ਉਹਨਾਂ ਨੇ? ਕੋਈ ਕਾਗਜ਼, ਕੋਈ ਲਾਇਸੈਂਸ, ਕੁਝ ਮੰਗਿਆ ਹੋਵੇ ਤੁਹਾਡੇ ਤੋਂ?
ਨਾ ਜੀ।
ਫਿਰ ਰੋਕਿਆ ਕਿਉਂ ਤਾਂ ਤੁਹਾਨੂੰ?
ਹੈਂ? ਉਹਦਾ ਬਾਬੂ ਜੀ ਨਾਲ ਗੱਲ ਕਰਨ ਲੱਗੇ।
ਰੋਕਿਆ ਕਿਹੜੀ ਗੱਲੋਂ ਦਾ? ਕਿਸ ਗੱਲ ਨੂੰ ਲੈ ਕੇ?
ਪਤਾ ਨਹੀਂ ਕਿਆ ਕਰੀਏ ਬਾਬੂ ਕਰੇ, ਕੁਛ ਨਹੀਂ, ਮੈਨੂੰ ਕਹਿੰਦਾ ਬਾਬੂ ਜੀ ਨਾਲ ਗੱਲ ਕਰਾ ਦੇ।
ਅੱਛਾ, ਕੀ ਗੱਲ ਹੋਈ ਫਿਰ?
ਪਤਾ ਨਹੀਂ ਕੁਛ ਨਹੀਂ ਬਾਬੂ ਨੂੰ।
ਤੁਸੀਂ ਨੰਬਰ ਦਿੱਤਾ ਬਾਬੂ ਜੀ ਦਾ?
ਹਾਂ ਜੀ।
ਗੱਲ ਹੋਈ?
ਹੋ ਗਈ।
ਕੀ ਗੱਲ ਹੋਈ?
ਕੁਛ ਨਹੀਂ ਹੋਇਆ, ਬਾਬੂ ਨੂੰ ਕਿਹਾ।
ਨਹੀਂ।
ਬਾਕੀ ਇਹਨਾਂ ਨੇ ਇਹ ਵੀ ਕਹਿ ਰਹੇ ਪਰ ਜਦੋਂ ਤੁਸੀਂ ਗੱਡੀ ਲੋਡ ਕਰਦੇ ਹੋ, ਉਦੋਂ ਗੱਡੀ ਦੇ ਉੱਤੇ ਕੋਈ ਪਾਣੀ ਵਗੈਰਾ ਮਾਰ ਲਿਆ ਕਰੋ ਤੇ ਕੋਈ ਝਾੜੂ ਵਗੈਰਾ ਮਾਰ ਲਿਆ ਕਰੋ, ਇਹ ਸਾਈਡ ਤੇ ਮਿੱਟੀ ਆ ਤੇ ਜਿਹੜੇ ਰਾਹਗੀਰ ਆ ਉਹਨਾਂ ਅੱਖਾਂ ਦੇ ਵਿੱਚ ਪੈਂਦਾ ਆ। ਟਰਾਲੀ ਬਾਰੇ ਭਾਈ ਇਹ ਗੱਡੀ ਦੇ ਉੱਤੇ ਨੰਬਰ ਲਿਖਾਓ ਜੀ ਆਪਣਾ, ਠੀਕ ਹੈ ਜੀ, ਇਹਨੂੰ ਕਵਰ ਕਰਕੇ ਲੈ ਕੇ ਆਇਆ ਕਰੋ ਜੀ। ਸਾਡਾ ਕੋਈ ਮਤਲਬ ਇਹ ਟਾਰਗੇਟ ਨਹੀਂ ਵੀ ਇੰਨੇ ਚਲਾਨ ਕਰਨੇ ਵੀ ਤੁਹਾਨੂੰ ਆਪਾਂ ਵਾਰਨਿੰਗ ਦੇ ਕੇ ਛੱਡ ਰਹੇ ਹਾਂ ਜੀ। ਉਹਨਾਂ ਨੂੰ ਵਾਰਨਿੰਗ ਦੇ ਕੇ ਆਪਾਂ ਛੱਡ ਦਿੱਤਾ ਸੀ।
ਕੋਈ ਉਹਨਾਂ ਨੇ ਚੈੱਕ ਕੀਤੇ ਲਾਇਸੈਂਸ, ਕੋਈ ਇੰਸ਼ੋਰੈਂਸ ਵਗੈਰਾ?
ਨਹੀਂ, ਕੱਲ ਉਹਨਾਂ ਨੂੰ ਅਵੇਅਰ ਕਰਕੇ ਆਪਾਂ ਛੱਡ ਦਿੱਤਾ ਉਹਨਾਂ ਨੂੰ।
ਕੋਈ ਨਾ ਨਹੀਂ ਕੋਈ ਜੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਡੈਥ ਹੋ ਜਾਂਦੀ ਉਹਦੇ ਵਿੱਚ, ਫਿਰ ਕੀ ਕਰਦੇ?
ਹਾਂ।
ਇੰਨੀ ਦਿਨੀ ਸ਼ਹਿਰ ਕੁਰਾਲੀ ਦੇ ਵਿੱਚ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਣ ਵਾਲੇ ਵਾਹਨਾਂ ਨੂੰ ਟ੍ਰੈਫਿਕ ਵਿਭਾਗ ਦੇ ਕਰਮਚਾਰੀਆਂ ਵੱਲੋਂ ਰੋਕਿਆ ਤਾਂ ਜਾਂਦਾ ਏ, ਪਰ ਕਿਸੇ ਤਰ੍ਹਾਂ ਦੀ ਕਾਰਵਾਈ ਨਾ ਕਰਕੇ ਸਿਰਫ ਉਹਨਾਂ ਦੇ ਬਾਬੂਆਂ ਨਾਲ ਗੱਲਬਾਤ ਕਰਕੇ ਛੱਡ ਦਿੱਤਾ ਜਾਂਦਾ ਹੈ। ਅਜਿਹਾ ਹੀ ਮਾਮਲਾ ਕੱਲ੍ਹ ਵੀ ਸ਼ਹਿਰ ਕੁਰਾਲੀ ਦੇ ਵਿੱਚ ਦੇਖਣ ਨੂੰ ਮਿਲਿਆ, ਜਦੋਂ ਇੱਕ ਭੱਠੇ ਤੋਂ ਇੱਟਾਂ ਲਿਆ ਰਹੇ ਟਰੈਕਟਰ ਟਰਾਲੀ ਨੂੰ ਰੋਕਿਆ ਜਾਂਦਾ ਹੈ। ਇਸ ਟਰੈਕਟਰ ਦੇ ਨਾ ਹੀ ਅੱਗੇ ਨੰਬਰ ਹੁੰਦਾ ਹੈ ਤੇ ਨਾ ਹੀ ਪਿੱਛੇ ਨੰਬਰ ਹੁੰਦਾ ਹੈ। ਗੱਲ ਕਰੀਏ, ਟਰਾਲੀ ਦੇ ਵਿੱਚ ਪਈਆਂ ਇੱਟਾਂ ਵੀ ਕਿਸੇ ਤਰ੍ਹਾਂ ਦੀ ਤਰਪਾਲ ਦੇ ਨਾਲ ਨਹੀਂ ਢਕੀਆਂ ਹੋਈਆਂ ਸਨ। ਸੋ ਇਸ ਸਭ ਨੂੰ ਲੈ ਕੇ ਜਦੋਂ ਗੱਲਬਾਤ ਕੀਤੀ ਗਈ ਟਰੈਕਟਰ ਦੇ ਚਾਲਕ ਦੇ ਨਾਲ, ਤਾਂ ਉਹਨਾਂ ਦੱਸਿਆ ਹੈ ਕਿ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਉਸ ਨੂੰ ਰੋਕਿਆ ਤਾਂ ਜ਼ਰੂਰ ਗਿਆ, ਪਰ ਕਿਸੇ ਤਰ੍ਹਾਂ ਦੇ ਕੋਈ ਡਰਾਈਵਿੰਗ ਲਾਇਸੈਂਸ, ਆਰ ਸੀ ਜਾਂ ਇੰਸ਼ੋਰੈਂਸ ਦੀ ਮੰਗ ਨਹੀਂ ਕੀਤੀ ਗਈ। ਉਹਨਾਂ ਬਾਬੂ ਦੇ ਨਾਲ ਗੱਲਬਾਤ ਕਰਵਾ ਕੇ ਉੱਥੋਂ ਚੱਲਦੇ ਬਣੇ। ਦੂਜੇ ਪਾਸੇ ਇਸ ਮਾਮਲੇ ਸੰਬੰਧੀ ਜਦੋਂ ਟ੍ਰੈਫਿਕ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇਸ ਟਰੈਕਟਰ ਚਾਲਕ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਹੈ। ਤਾਂ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਕਿ ਜੇਕਰ ਇਸ ਬਿਨਾਂ ਨੰਬਰ ਵਾਲੇ ਟਰੈਕਟਰ ਟਰਾਲੀ ਨੇ ਕੱਲ੍ਹ ਨੂੰ ਕੋਈ ਸ਼ਹਿਰ ਦੇ ਵਿੱਚ ਹਾਦਸਾ ਕਰ ਦਿੱਤਾ ਤਾਂ ਇਸ ਟਰੈਕਟਰ ਨੂੰ ਕਿਵੇਂ ਫੜਿਆ ਜਾਵੇਗਾ, ਤਾਂ ਉਹ ਵੀ ਜਵਾਬ ਤੁਸੀਂ ਸੁਣ ਲਵੋ ਕੀ ਕਿਹਾ ਟ੍ਰੈਫਿਕ ਇੰਚਾਰਜ ਕੁਰਾਲੀ ਨੇ।
ਚ ਦੇਖ ਰਹੇ ਹੋ, ਇਸੇ ਤਰ੍ਹਾਂ ਇੱਕ ਭੱਠੇ ਦੀ ਜਿਹੜੀ ਟਰਾਲੀ ਆਈ ਹੈ, ਟਰ- ਇੱਟਾਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ, ਉਸ ਨੂੰ ਰੋਕਿਆ ਗਿਆ ਹੈ ਤੇ ਉਸ ਦਾ ਹੁਣ ਚਲਾਨ ਜਿਹੜਾ ਕੀਤਾ ਜਾਣਾ ਹੈ। ਜੇਕਰ ਗੱਲ ਕਰੀਏ ਤਾਂ ਇਹ ਜਿਹੜੀ ਟਰਾਲੀ ਹੈ, ਇਸ ਦੇ ਉੱਤੇ ਕਿਸੇ ਤਰ੍ਹਾਂ ਦਾ ਕਵਰ ਨਹੀਂ ਪਾਇਆ ਗਿਆ ਤੇ ਇਸ ਦੇ ਨਾਲ ਹੀ ਟਰੈਕਟਰ ਦੇ ਨੰਬਰ ਤੱਕ ਵੀ ਦੋਨੋਂ ਪਾਸੇ ਨਹੀਂ ਦਿਖ ਰਹੇ ਤੇ ਉੱਪਰ ਕਰਿੰਦੇ ਵੀ ਸ਼ਰੇਆਮ ਬੀੜੀਆਂ ਪੀ ਰਹੇ ਹੈ। ਕਿਹੜੇ ਭੱਠੇ ਤੇ ਹੋ?
ਗੁਪਤਾ ਜੀ।
ਕਹਾਂ ਸੇ?
ਬੂਰ ਮਾਜਰਾ।
ਮੁ- ਕਿਉਂ, ਕਹਾਂ ਸੇ?
ਬੂਰ ਮਾਜਰਾ।
ਬੂਰ ਮਾਜਰਾ। ਗੁਪ ਤੁਸੀਂ ਹੋ ਡਰਾਈਵਰ ਜੀ?
ਹਾਂਜੀ।
ਕਿੱਥੇ ਦਾ ਭੱਠਾ ਜੀ ਇਹ ਇੱਟਾਂ ਇਹ?
ਬੂਰ ਮਾਜਰੇ ਦਾ ਜੀ।
ਤੁਹਾਨੂੰ ਰੋਕਿਆ ਗਿਆ ਤਾਂ ਹੁਣ ਟ੍ਰੈਫਿਕ ਵਾਲਿਆਂ ਵੱਲੋਂ?
ਨਹੀਂ, ਇਹ ਤਾਂ ਊਂ ਰੋਕਿਆ ਦਾ ਜੀ ਉਹ ਬਾਬੂ।
ਨਹੀਂ, ਕੀ ਅ, ਕੀ ਤੁਹਾਡੇ ਤੋਂ ਮੰਗ ਕੀਤੀ ਗਈ ਹੈ? ਕਾਗਜ਼ ਤੁਹਾਡੇ ਕਾਗਜ਼ ਪੱਤਰ ਜਾਂ ਕੋਈ ਚੈੱਕ ਕੀਤਾ ਗਿਆ?
ਕੁਛ ਨਹੀਂ ਜੀ ਕਰਿਆ। ਨਾ, ਕੁਛ ਨਹੀਂ ਕਰਿਆ ਜੀ।
ਤੁਹਾਡਾ ਨੰਬਰ ਨਹੀਂ ਹੈ ਅੱਗੇ?
ਨੰਬਰ ਲਿਖਾਉਣਾ ਜੀ।
ਪਿੱਛੇ ਵੀ ਨਹੀਂ ਨੰਬਰ?
ਹਾਂ ਜੀ।
ਇਹਦੇ ਪਰ ਉਹ ਨਹੀਂ ਪਾਇਆ ਤੁਸੀਂ ਆਪਣੀ ਪੱਲੀ, ਕੋਈ ਕੱਪੜਾ, ਕੋਈ ਉਹ? ਤੁਹਾਨੂੰ ਕੁਝ ਵੀ ਨਹੀਂ ਕਿਹਾ ਉਹਨਾਂ ਨੇ?
ਨਹੀਂ।
ਕੋਈ ਕਾਗਜ਼, ਕੋਈ ਲਾਇਸੈਂਸ, ਕੁਝ ਮੰਗਿਆ ਹੋਵੇ ਤੁਹਾਡੇ ਤੋਂ?
ਨਾ ਜੀ ਨਾ।
ਫਿਰ ਰੋਕਿਆ ਕਿਉਂ ਤਾਂ ਤੁਹਾਨੂੰ?
ਹੈ? ਉਹਦਾ ਬਾਬੂ ਜੀ ਨਾਲ ਗੱਲ ਕਰਨ ਲੱਗੇ ਜੀ।
ਰੋਕਿਆ ਕਿਹੜੀ ਗੱਲੋਂ ਦਾ? ਕਿਸ ਗੱਲ ਨੂੰ ਲੈ ਕੇ?
ਪਤਾ ਨਹੀਂ ਕਿਆ ਕਰੀਏ, ਬਾਬੂ ਨਾਲ ਗੱਲ ਕਰੀਏ।
ਨਹੀਂ, ਤੁਹਾਨੂੰ ਰੋਕਿਆ ਤਾਂ ਹੈ ਨਾ ਉਹ, ਕਿਹਨੇ ਰੋਕਿਆ ਤਾਂ ਤੁਹਾਨੂੰ?
ਹਾਂ ਜੀ। ਹੈ?
ਰੋਕਿਆ ਕਿਹਨੇ ਤਾਂ?
ਮੈਂ ਤਾਂ ਜਾਣਦਾ ਨਹੀਂ ਜੀ ਉਹਨੂੰ।
ਸਰਦਾਰ ਜੀ ਸੀ?
ਹਾਂ ਜੀ।
ਕਿਆ ਕਹਿੰਦੇ?
ਨਾ, ਮੈਨੂੰ ਤਾਂ ਕੁਛ ਨਹੀਂ ਕਿਹਾ, ਮੈਨੂੰ ਕਹਿੰਦਾ ਬਾਬੂ ਨਾਲ ਗੱਲ ਕਰਾ ਦਿਓ।
ਅੱਛਾ, ਕੀ ਗੱਲ ਹੋਈ ਫਿਰ?
ਪਤਾ ਨਹੀਂ ਕੁਛ ਬਾਬੂ ਨੂੰ ਮਿਲਣੀ।
ਤੁਸੀਂ ਨੰਬਰ ਦਿੱਤਾ ਬਾਬੂ ਜੀ ਦਾ?
ਹਾਂ ਜੀ।
ਗੱਲ ਹੋਈ?
ਹੋ ਗਈ।
ਕੀ ਗੱਲ ਹੋਈ?
ਕੁਛ ਨਹੀਂ ਹੋਇਆ, ਬਾਬੂ ਨੂੰ ਕਿਹਾ।
ਨਹੀਂ, ਤੁਹਾਨੂੰ ਫਿਰ ਇਹ ਕੁਝ ਵੀ ਨਹੀਂ ਕਿਹਾ ਉਹਨਾਂ ਨੇ?
ਨਾ ਜੀ, ਸਾਨੂੰ।
ਚਲੋ।
ਤੇ ਮੇਰਾ ਨਾਮ ਏਸੇ ਜਗੀਰ ਸਿੰਘ ਹੈ ਜੀ, ਟ੍ਰੈਫਿਕ ਇੰਚਾਰਜ ਮੈਂ ਕਰਾਲੀ ਲੱਗਿਆ ਹਾਂ ਜੀ। ਤੇ ਮੈਨੂੰ ਨੀਅਰ ਅਬਾਊਟ ਮੈਨੂੰ ਲਗਭਗ ਡੇਢ ਕੁ ਮਹੀਨਾ ਹੋ ਗਿਆ ਜਿੱਥੇ ਮੇਰੀ ਪੋਸਟਿੰਗ, ਨਵੀਂ ਪੋਸਟਿੰਗ ਹੋਈ ਹੈ ਜੀ।
ਨਵੀਂ ਪੋਸਟ। ਸਰ, ਇੱਕ ਇੱਥੇ ਟ੍ਰੈਫਿਕ ਲਾਈਟਾਂ ਦੀ ਕਾਫੀ ਪ੍ਰੋਬਲਮ ਆ ਰਹੀ ਹੈ ਲੰਮੇ ਸਮੇਂ ਤੋਂ, ਅ, ਜਿਹੜੇ ਅ, ਲੰਘਣ ਵਾਲੇ ਰਾਹਗੀਰ ਆ, ਉਹ ਪਰੇਸ਼ਾਨ ਹੋ ਰਹੇ ਆ ਜੀ।
ਹਾਂਜੀ ਸਰ, ਇਸ ਬਾਰੇ ਨਾ ਆਪਾਂ ਮੈਂ ਅਸੀਂ ਖੁਦ ਵੀ ਜਾ ਕੇ ਆਇਆ ਜੀ ਕਮੇਟੀ ਦਫ਼ਤਰ ਦੇ ਵਿੱਚ। ਇਹ ਲਾਈਟਾਂ ਕਾਫੀ ਪੁਰਾਣੀਆਂ ਹੋ ਗਈਆਂ ਜੀ। ਦੋ ਵਾਰ ਆਪਾਂ ਜਿਹੜਾ ਇਹ ਮਕੈਨਿਕ ਬੁਲਾ ਕੇ ਠੀਕ ਵੀ ਕਰਾਈਆਂ ਇਹ, ਤੇ ਫਿਰ ਕੋਈ ਜਾਂ ਬਾਰਿਸ਼ ਵਗੈਰਾ ਹੋ ਜਾਂਦੀ ਆ, ਠੀਕ ਹੈ, ਕੋਈ ਪਾਣੀ ਪ- ਵਗੈਰਾ ਪਾ ਕੇ ਬ- ਇਹਨੂੰ ਲਾ ਕੇ ਲਾਈਟਾਂ ਨੂੰ ਫਿਰ ਖਰਾਬ ਹੋ ਜਾਂਦੀਆਂ। ਹੁਣ ਇਹਨਾਂ ਨੇ ਇਸ ਲਾਈਟਾਂ ਸੰਬੰਧੀ ਇੱਕ ਨਵਾਂ ਟੈਂਡਰ ਪਾਇਆ ਜੀ, ਠੀਕ ਹੈ ਜੀ, ਤੇ ਉਹ ਹੁਣ ਕਦੋਂ ਖੁੱਲ੍ਹਦਾ, ਕਦੋਂ ਨਵੀਆਂ ਲਾਈਟਾਂ ਲੱਗਦੀਆਂ, ਤੇ ਇਹ ਸਾਰੇ ਕਮੇਟੀ ਨੂੰ ਹੀ ਪਤਾ ਹੋਊਗਾ।
ਜੀ। ਇੱਕ ਸਰ, ਹੈਵੀ ਵਾਹਨ ਬਹੁਤ ਲੰਘ ਰਹੇ ਜੀ, ਟਿੱਪਰ ਰੇਤੇ ਦੇ ਜਾਂ ਫਿਰ ਟਰਾਲੀਆਂ ਵਗੈਰਾ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕਵਰਿੰਗ ਨਹੀਂ ਹੁੰਦੀ ਹੈ ਜੀ, ਉਹਨਾਂ ਲਈ ਕੀ ਕਰ ਰਹੇ ਹੋ ਤੁਸੀਂ?
ਹਾਂ ਦੇਖੋ ਜੀ, ਇਸ ਸੰਬੰਧੀ ਮੈਂ ਜੋ ਇਸ ਆ ਹੁਣ ਡੇਢ ਮਹੀਨੇ ਦਾ ਹੈਗਾ ਬਾਇਓ ਡਾਟਾ ਜੋ ਤਕਰੀਬਨ ਤਿੰਨ ਚਾਰ ਤਾਂ ਮੈਂ ਟਰੈਕਟਰ ਟਰਾਲੀ ਦੇ ਚਲਾਨ ਕਰਤੇ ਜੀ ਇਹਨਾਂ ਦੇ ਜੀ।
ਜੀ। ਜੀ।
ਠੀਕ ਹੈ ਜੀ, ਇਹਦੇ ਵਿੱਚ ਟਿੱਪਰਾਂ ਦੇ ਵੀ ਮੇਰੇ ਖਿਆਲ ਸੱਤ ਅੱਠ ਦੇ ਲਗਭਗ ਮੈਂ ਵਿਦਆਊਟ ਜਿਹੜੇ ਕਵਰ ਆ ਜਾਂ ਕੋਈ ਪ੍ਰੈਸ਼ਰ, ਮੈਂ ਇਹਨਾਂ ਦੇ ਚਲਾਨ ਕੀਤੇ ਆ ਜੀ।
ਜੀ।
ਤੇ ਬਾਕੀ ਇਹਨਾਂ ਨੂੰ ਆਪਾਂ ਅਵੇਅਰ ਵੀ ਕਰ ਰਹੇ ਆ, ਇਹ ਕੋਈ ਸਾਡਾ ਟਾਰਗੇਟ ਨਹੀਂ ਵੀ ਇਹਨਾਂ ਦੇ ਚਲਾਣੇ ਕਰਨੇ ਆ, ਠੀਕ ਹੈ ਜੀ। ਤੇ ਬਾਕੀ ਇਹਨਾਂ ਨੂੰ ਇਹ ਵੀ ਕਹਿ ਰਹੇ ਪਰ ਜਦੋਂ ਤੁਸੀਂ ਗੱਡੀ ਲੋਡ ਕਰਦੇ ਹੋ, ਉਦੋਂ ਗੱਡੀ ਦੇ ਉੱਤੇ ਕੋਈ ਪਾਣੀ ਵਗੈਰਾ ਮਾਰ ਲਿਆ ਕਰੋ ਤੇ ਕੋਈ ਝਾੜੂ ਵਗੈਰਾ ਮਾਰ ਲਿਆ ਕਰੋ। ਇਹ ਸਾਈਡ ਤੇ ਮਿੱਟੀ ਆ ਤੇ ਜਿਹੜੇ ਰਾਹਗੀਰ ਆ ਉਹਨਾਂ ਅੱਖਾਂ ਦੇ ਵਿੱਚ ਪੈਂਦਾ ਆ, ਤੇ ਇਹਨਾਂ ਨੂੰ ਇਸ ਚੀਜ਼ ਬਾਰੇ ਇਹ ਅਵੇਅਰ ਵੀ ਕਰ ਰਹੇ ਆ।
ਜੀ। ਇੱਕ ਸਰ, ਕੱਲ੍ਹ ਤੁਹਾਡੇ ਵੱਲੋਂ ਇੱਕ ਟਰਾਲੀ ਰੋਕੀ ਗਈ ਸੀ ਇੱਟਾਂ ਦੀ, ਉਹਨਾਂ ਦਾ ਕੀ ਕੋਈ ਚਲਾਨ ਵਗੈਰਾ ਕੀਤਾ ਹੈ?
ਜੀ।
ਕਿਉਂਕਿ ਉਸ ਟਰਾਲੀ ਦੇ ਨਾ ਅੱਗੇ ਨੰਬਰ ਸੀ, ਨਾ ਪਿੱਛੇ ਨੰਬਰ ਸੀ ਤੇ ਨਾ ਉਹਨਾਂ ਦੇ ਇੱਟਾਂ ਦੇ ਉੱਤੇ ਮਤਲਬ ਕੋਈ ਕਵਰ ਕੀਤਾ ਹੋਇਆ ਸੀ। ਤੁਹਾਡੇ ਵੱਲੋਂ ਰੋਕਿਆ ਗਿਆ ਤੇ ਉਹਨਾਂ ਨੇ ਕਿਹਾ ਵੀ ਬਾਬੂ ਨਾਲ ਗੱਲ ਕਰਵਾ ਦਿੱਤੀ ਆ। ਕੀ ਗੱਲ ਹੋਈ ਹੈ ਜੀ?
ਹਾਂ, ਬਾਬੂ ਨਾਲ ਮੇਰੀ ਇਹ ਗੱਲ ਹੋਈ ਟਰਾਲੀ ਬਾਰੇ, ਭਾਈ ਇਹ ਗੱਡੀ ਦੇ ਉੱਤੇ ਨੰਬਰ ਲਿਖਾਓ ਜੀ ਆਪਣਾ, ਠੀਕ ਹੈ ਜੀ, ਇਹਨੂੰ ਕਵਰ ਕਰਕੇ ਲੈ ਕੇ ਆਇਆ ਕਰੋ ਜੀ।
ਜੀ।
ਸਾਡਾ ਕੋਈ ਮਤਲਬ ਇਹ ਟਾਰਗੇਟ ਨਹੀਂ ਵੀ ਇੰਨੇ ਚਲਾਨ ਕਰਨੇ, ਵੀ ਤੁਹਾਨੂੰ ਆਪਾਂ ਵਾਰਨਿੰਗ ਦੇ ਕੇ ਛੱਡ ਰਹੇ ਹਾਂ ਜੀ। ਉਹਨਾਂ ਨੂੰ ਵਾਰਨਿੰਗ ਦੇ ਕੇ ਆਪਾਂ ਛੱਡ ਦਿੱਤਾ ਸੀ।
ਕੋਈ ਉਹਨਾਂ ਨੇ ਚੈੱਕ ਕੀਤੇ ਲਾਇਸੈਂਸ, ਕੋਈ ਇੰਸ਼ੋਰੈਂਸ ਵਗੈਰਾ?
ਨਹੀਂ, ਕੱਲ੍ਹ ਉਹਨਾਂ ਨੂੰ ਅਵੇਅਰ ਕਰਕੇ ਆਪਾਂ ਛੱਡ ਦਿੱਤਾ ਉਹਨਾਂ ਨੂੰ।
ਕੋਈ ਨੰਬਰ ਨਹੀਂ ਤਾਂ ਜੀ, ਜੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਡੈਥ ਹੋ ਜਾਂਦੀ ਉਹਦੇ ਵਿੱਚ, ਫਿਰ ਕੀ ਕਰਦੇ?
ਹਾਂ, ਦੇਖੋ, ਉਹ ਤਾਂ ਜਿਹੜੀ ਬਣਦੀ ਪ੍ਰਸ਼ਾਸਨ ਕਾਰਵਾਈ ਕਰਦਾ, ਉਹ ਕਿਹੜਾ ਕੋਈ ਐਡਾ ਕੋਈ ਭੱਜਣਾ ਵਹੀਕਲ ਨਹੀਂ ਹੈਗਾ, ਉਹ ਵੈਸੇ ਵੀ ਰੁਕ ਜਾਂਦਾ।
ਹੂੰ।
ਕੋਈ ਨਹੀਂ ਭੱਜਦੇ ਫਿਰ ਵੀ ਚਲੋ ਆਪਾਂ ਇਨਸਾਨ ਆ, ਤੇ ਵੈਸੇ ਹੀ ਆਪਾਂ ਇੱਕ ਦੂਜੇ ਦੇ ਰਾਹ ਕੋਈ ਗੱਲ ਐਕਸੀਡੈਂਟ ਹੁੰਦਾ, ਆਪਾਂ ਵੈਸੇ ਰੁਕ ਜਾਣਾ।
ਠੀਕ।
ਜੇ ਅਗਰ ਇਹੋ ਜਿਹੇ ਬੰਦੇ ਨਾਲ ਹੁੰਦਾ ਤੇ ਜਿਹੜੀ ਬਣਦੀ ਕਾਰਵਾਈ ਆ, ਕੋਈ ਥਾਂ ਥਾਂ ਕੈਮਰੇ ਲੱਗੇ, ਕੈਮਰੇ 'ਚ ਵੀ ਇਹ ਚੀਜ਼ਾਂ ਰਿਕਾਰਡ ਹੋ ਜਾਂਦੀਆਂ ਜੀ।